ਕੀ ਤੁਸੀਂ ਜਾਣਦੇ ਹੋ ਆਜ਼ਾਦ ਭਾਰਤ ਦੀ ਕ੍ਰਿਕਟ ਟੀਮ ਦੇ ਪਹਿਲੇ ਕਪਤਾਨ ਕੌਣ ਸਨ? ਭਾਰਤ ਲਈ ਕਿਸ ਨੇ ਸਭ ਤੋਂ ਪਹਿਲੀ ਟੈਸਟ ਸੈਂਚੁਰੀ ਬਣਾਈ ਸੀ? ਭਾਰਤ ਦਾ ਉਹ ਮਹਾਨ ਖਿਡਾਰੀ ਸੀ ਲਾਲਾ ਅਮਰਨਾਥ। 11 ਸਤੰਬਰ 1911 ਨੂੰ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਵਿੱਚ ਜਨਮੇ ਲਾਲਾ ਅਮਰਨਾਥ ਦੀ ਅੱਜ 105ਵੀਂ ਜਯੰਤੀ ਹੈ। ਅਮਰਨਾਥ ਟੈਸਟ ਕ੍ਰਿਕਟ ਵਿੱਚ ਭਾਰਤ ਲਈ ਸਭ ਤੋਂ ਪਹਿਲੀ ਸੈਂਚੁਰੀ ਬਣਾਉਣ ਵਾਲੇ ਖਿਡਾਰੀ ਸਨ। 15 ਦਸੰਬਰ 1933 ਨੂੰ ਮੁੰਬਈ ਦੇ ਵਿੱਚ ਇੰਗਲੈਂਡ ਦੇ ਖਿਲਾਫ ਖੇਡੇ ਗਏ ਆਪਣੇ ਪਹਿਲੇ ਟੈਸਟ ਵਿੱਚ ਹੀ ਉਹਨਾਂ ਨੇ 118 ਦੌੜਾਂ ਬਣਾਈਆਂ ਸਨ। ਹਾਲਾਂਕਿ ਇਹ ਉਹਨਾਂ ਦੀ ਜ਼ਿੰਦਗੀ ਦੀ ਇਕਲੌਤੀ ਸੈਂਚੁਰੀ ਵੀ ਸੀ, ਕਿਉਂਕਿ ਕੁਝ ਸਿਆਸੀ ਕਾਰਨਾਂ ਕਰਕੇ ਉਹਨਾਂ ਨੂੰ 12 ਸਾਲ ਮੈਦਾਨ ਤੋਂ ਬਾਹਰ ਰਹਿਣਾ ਪਿਆ। ਅਮਰਨਾਥ ਸਿਰਫ ਬੈਟਿੰਗ ਲਈ ਹੀ ਨਹੀਂ, ਬਲਕਿ ਉਹਨਾਂ ਦੀ ਗੇਂਦਬਾਜ਼ੀ ਵੀ ਕਮਾਲ ਦੀ ਸੀ। ਕ੍ਰਿਕਟ ਦੇ ਮਹਾਨ ਖਿਡਾਰੀ ਡੌਨ ਬ੍ਰੈਡਮੈਨ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਵਾਰ ਹਿੱਟ ਵਿਕਟ ਆਊਟ ਹੋਏ ਨੇ ਤੇ ਉਹਨਾਂ ਨੂੰ ਆਊਟ ਕਰਨ ਦਾ ਇਮਾਨ ਲਾਲਾ ਅਮਰਨਾਥ ਦੇ ਨਾਂ ਸੀ। ਐਨਾ ਹੀ ਨਹੀਂ, ਭਾਰਤ ਨੇ ਪਹਿਲੀ ਟੈਸਟ ਸੀਰੀਜ਼ ਵੀ ਲਾਲਾ ਅਮਰਨਾਥ ਦੀ ਕਪਤਾਨੀ ਵਿੱਚ ਹੀ ਜਿੱਤੀ ਸੀ।